ਧੰਨਵਾਦ ਜੀ।
ਪੱਤਰਕਾਰ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੀ ਹਰ ਇੱਕ ਗੱਲ ਤੁਸੀਂ ਦੇਸ਼ ਦੇ ਕੋਨੇ-ਕੋਨੇ ਲੈ ਕੇ ਜਾਂਦੇ ਹੋ। ਜਿਵੇਂ ਸਾਡੇ ਵੀਰਾਂ ਨੇ ਪਹਿਲਾਂ ਤੁਹਾਨੂੰ ਜਾਣਕਾਰੀ ਦਿੱਤੀ, ਤਾਂ ਮੈਂ ਸਮਝਦਾ ਜਿਹੜੇ ਇੱਕ ਸੌ ਗਿਆਰਾਂ ਦਾ ਜਥਾ ਹੈਗਾ, ਉਹਨਾਂ ਦਾ ਮਨੋਬਲ ਇੱਥੇ ਤੱਕ ਤਕੜਾ ਹੈਗਾ। ਜਿਵੇਂ ਡੱਲੇਵਾਲ ਸਾਹਿਬ ਅੱਜ ਤਰਵੰਜਾਵੇਂ ਦਿਨ 'ਚ ਹੈਗੇ ਆ, ਔਰ ਇੱਥੇ ਤੱਕ ਕਿਹਾ ਉਹਨਾਂ ਨੇ ਵੀ ਜਦੋਂ ਅਸੀਂ ਡੱਲੇਵਾਲ ਸਾਹਿਬ ਤੋਂ ਪਹਿਲਾਂ ਮਰਨਾ ਚਾਹੁੰਦੇ ਆ ਤਾਂ ਸਾਡਾ ਕੋਈ ਟੈਸਟ ਨਾ ਕਰਾਵੇ, ਅਸੀਂ ਨਾ ਬੀਪੀ ਚੈੱਕ ਕਰਾਉਣਾ, ਨਾ ਅਸੀਂ ਕੋਈ ਮਤਲਬ ਮੈਡੀਕਲ ਚੈੱਕ ਕਰਾਉਣਾ। ਜਾਂ ਅਸੀਂ ਮਰਨਾ ਚਾਹੁੰਦੇ ਆ ਤਾਂ ਮੈਡੀ ਚੈੱਕ ਮੈਡੀਕਲ ਚੈੱਕ ਦਾ ਮਤਲਬ ਇਹ ਹੈ ਨਹੀਂ। ਇੱਥੇ ਤੱਕ ਅੱਜ ਸਾਡੇ ਜਿਹੜੇ ਯੋਧੇ ਆ, ਜਰਨੈਲਾਂ ਨੇ ਕਿਹਾ, ਇੰਨੀਆਂ ਭਾਵਨਾਵਾਂ ਰੱਖਦੇ ਅੱਜ ਦੇਸ਼ ਦੇ ਕੋਨੇ-ਕੋਨੇ ਤੇ ਐਮਐਸਪੀ ਦੀ ਗੱਲ ਚੱਲਦੀ ਆ। ਸੋ ਮੇਰੇ ਕਹਿਣ ਤੋਂ ਭਾਵ ਜਿਹੜਾ ਮੋਰਚਾ ਬਿਲਕੁਲ ਚੜ੍ਹਦੀ ਕਲਾ ਵਿੱਚ ਹੈਗਾ, ਔਰ ਜਿਹੜੀ ਤਰਵੰਜਾਵੇਂ ਦਿਨ ਚ ਡੱਲੇਵਾਲ ਸਾਹਿਬ ਹੈਗੇ ਆ, ਇੱਕ ਸੌ ਗਿਆਰਾਂ ਦਾ ਜਥਾ ਜਿਹੜਾ ਮਨੋਬਲ ਤਕੜਾ ਹੈਗਾ। ਔਰ ਉਹ ਤੋਂ ਬਾਅਦ ਮੇਰੇ ਤੋਂ ਬਾਅਦ ਰੱਖਣਗੇ ਗੱਲ ਆਪਣੇ ਸਰਜੀਤ ਫੂਲ ਸਾਹਿਬ, ਉਹਨਾਂ ਤੋਂ ਬਾਅਦ ਅਬ ਮੰਨੂ ਕੁਹਾੜ ਜੀ। ਅੱਜ ਜਿਹੜੀ ਨਵੀਂ ਤੁਹਾਨੂੰ ਪਿੱਛੇ ਦਿਖਦੇ ਹੋਣੇ ਆ, ਸਾਡੇ ਹਰਿਆਣੇ ਵਾਲੇ ਵੀਰ ਖੜੇ ਨੇ, ਮੈਂ ਤਾਂ ਦਸਤਾਰਾਂ ਹੀ ਕਹੂੰਗਾ, ਹਰਿਆਣੇ ਦੇ ਰੂਪ 'ਚ ਖੜੇ ਨੇ, ਉਹ ਅੱਗੇ ਅਗਲੀ ਅਨਾਉਂਸਮੈਂਟ ਉਹ ਕਰਨਗੇ। ਹੁਣ ਮੈਂ ਬੇਨਤੀ ਕਰਦਾ ਆਪਣੇ ਸਰਜੀਤ ਫੂਲ ਸਾਹਿਬ ਨੂੰ, ਉਹ ਵੀ ਆਪਣੀ ਗੱਲ ਰੱਖਣ।
ਪੱਤਰਕਾਰ ਸਾਥੀਓ ਅਤੇ ਮੀਡੀਆ ਵਾਲੇ ਸਾਥੀਓ, ਕੱਲ੍ਹ ਵਾਲੀ ਪੀਸੀ ਦੇ ਵਿੱਚ ਵੀ ਤੁਸੀਂ ਸੁਣਿਆ ਹੋਣਾ, ਅਭਿਮਨਿਊ ਕੋਹਾੜ ਜੀ ਨੇ ਪੰਜਾਬ ਸਰਕਾਰ ਨੇ ਜੋ ਝੂਠ ਬੋਲਿਆ ਆਪਣਾ ਡੱਲੇਵਾਲ ਸਾਹਿਬ ਦੀ ਹੈਲਥ ਕੰਡੀਸ਼ਨ ਬਾਰੇ ਵੀ ਉਹ ਇੰਪਰੂਵ ਕਰ ਰਹੀ ਹੈ, ਉਸੇ ਤਰ੍ਹਾਂ ਦੀ ਇੱਕ ਅੱਜ ਪਿਛਲੇ ਦਿਨਾਂ 'ਚ ਇੱਕ ਹੋਰ ਪੰਜਾਬ ਸਰਕਾਰ ਨੇ ਝੂਠੀ ਰਿਪੋਰਟ ਕਰਕੇ ਸਾਡੇ ਆਗੂਆਂ ਨੂੰ ਝੂਠੇ ਕੇਸ ਦੇ ਵਿੱਚ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪੰਜ ਜਨਵਰੀ ਵੀਹ ਸੌ ਬਾਈ ਨੂੰ ਜਦ ਪ੍ਰਧਾਨ ਮੰਤਰੀ ਮੋਦੀ ਜੀ ਪੰਜਾਬ 'ਚ ਆਏ ਸੀ ਤਾਂ ਪੰਜਾਬ ਦੀਆਂ ਵੱਡੀਆਂ ਸੰਘਰਸ਼ੀਲ ਜਿਹੜੀਆਂ ਜਥੇਬੰਦੀਆਂ ਸੀ, ਬੀਕੇਯੂ ਸਿੱਧੂਪੁਰ, ਬੀਕੇਯੂ ਕ੍ਰਾਂਤੀਕਾਰੀ, ਬੀਕੇਯੂ ਉਗਰਾਹਾਂ ਸਮੇਤ ਦਰਜਨ ਤੋਂ ਉੱਪਰ ਜਥੇਬੰਦੀਆਂ ਨੇ ਵਿਰੋਧ ਕੀਤਾ ਸੀਗਾ, ਪ੍ਰੋਟੈਸਟ ਕੀਤੇ ਸੀ ਜ਼ਿਲ੍ਹਾ ਪੱਧਰਾਂ ਤੇ, ਕਿਉਂਕਿ ਉਹਨਾਂ ਨੇ ਵਾਅਦਾ ਖਿਲਾਫੀ ਕੀਤੀ ਸੀ। ਉਹ ਉਹਦੇ ਦੌਰਾਨ ਉਹਨਾਂ ਨੇ ਆਪਣਾ ਰੂਟ ਬਦਲਿਆ। ਜਿਹੜੇ ਕਿਸਾਨ ਸੀਗੇ ਉਹ ਜਾ ਰਹੇ ਸੀ ਜ਼ਿਲ੍ਹਾ ਹੈੱਡਕੁਆਟਰ ਤੇ, ਉਹਨਾਂ ਨੂੰ ਰਸਤੇ 'ਚ ਰੋਕ ਲਿਆ, ਡਰ ਸੀਗਾ ਵੀ ਕਿਤੇ ਉਹਦੀ ਰੈਲੀ 'ਚ ਨਾ ਜਾ ਵੜਨ। ਉੱਥੇ ਟ੍ਰੈਫਿਕ ਜਾਮ ਹੋ ਗਿਆ, ਇਹਨਾਂ ਨੇ ਰੂਟ ਬਦਲਿਆ, ਰੂਟ ਜਹਾਜ਼ ਵਾਲਾ ਰੂਟ, ਏਅਰਪੋਰਟ ਵਾਲਾ ਏਅਰ ਵਾਲਾ ਰੂਟ ਬਦਲ ਕੇ ਬਾਈ ਰੋਡ ਕਰ ਲਿਆ, ਜਿਹਦੇ ਕਰਕੇ ਉੱਥੋਂ ਉਹਨਾਂ ਨੂੰ ਮੁੜਨਾ ਪਿਆ। ਕੋਈ ਉੱਥੇ ਟਕਰਾਅ ਨਹੀਂ ਹੋਇਆ, ਕੋਈ ਉੱਥੇ ਇੰਜਰੀ ਨਹੀਂ ਹੋਈ, ਕੋਈ ਕੋਈ ਵਿਘਨ ਨਹੀਂ ਪਿਆ। ਹੁਣ ਉਹਦੇ ਵਿੱਚ ਜਿਹੜੀ ਸਿੰਪਲ ਧਾਰਾ ਸੀਗੀ ਉਦੋਂ ਲੱਗੀ ਹੋਈ ਦੋ ਸੌ ਤਿਰਾਸੀ ਜਿਹੜੀ ਟ੍ਰੈਫਿਕ ਰੋਕਣ ਦੀ ਧਾਰਾ ਹੁੰਦੀ ਹੈ, ਉਹਦੇ ਵਿੱਚ ਹੁਣ ਇਹਨਾਂ ਨੇ ਇਹ ਕਹਿ ਕੇ ਵੀ ਪੁਰਾਣੀ ਧਾਰਾ ਹੈਗੀ ਹੈ, ਤਿੰਨ ਸੌ ਸੱਤ ਧਾਰਾ ਐਡ ਕਰਤੀ, ਜਿਹਦੇ ਵਿੱਚ ਬੀਕੇਯੂ ਕ੍ਰਾਂਤੀਕਾਰੀ ਦੇ ਆਗੂ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਹੈ, ਹੋਰ ਮਜ਼ਦੂਰ ਜਥੇਬੰਦੀਆਂ ਦੇ ਵੀ ਆਗੂ ਹੈ। ਝੂਠੀ ਉਹ ਤਿੰਨ ਸੌ ਸੱਤ ਦੀ ਧਾਰਾ ਐਂ ਕਹਿ ਕੇ ਦਰਜ ਕਰਤੀ ਹੈ। ਉਹ ਪੋਲੀਟੀਕਲ ਪ੍ਰੈਸ਼ਰ ਤਹਿਤ ਹੈ ਜਿਹੜਾ ਸੈਂਟਰ ਸਰਕਾਰ ਦਾ, ਵੀ ਉਹ ਆਗੂ ਇਧਰ ਅੰਦੋਲਨ 'ਚ ਲਗਾਤਾਰ ਭਾਗ ਲੈ ਰਹੇ ਆ, ਆਪਣਾ ਦਿੱਲੀ ਕਿਸਾਨ ਅੰਦੋਲਨ ਭਾਗ ਦੋ 'ਚ, ਇਹਦੇ 'ਚ ਭਾਗ ਨਾ ਲੈ ਸਕਣ, ਖੁੱਲ੍ਹੇਆਮ ਕੰਮ ਨਾ ਕਰ ਸਕਣ, ਝੂਠ ਇਹ ਕਰਕੇ ਮਾਰਿਆ ਵੀ ਉਦੋਂ ਦੀ ਧਾਰਾ ਲੱਗੀ ਹੈ, ਕਿਉਂਕਿ ਜੇ ਉਦੋਂ ਦੀ ਧਾਰਾ ਲੱਗੀ ਹੁੰਦੀ ਫੇਰ ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਥਾਣੇ 'ਚ ਜ਼ਮਾਨਤਾਂ ਹੋਈਆਂ, ਤਿੰਨ ਸੌ ਸੱਤ ਧਾਰਾ ਦੀ ਥਾਣੇ 'ਚ ਕਿਵੇਂ ਜ਼ਮਾਨਤ ਹੋ ਜਾਂਦੀ? ਇਸ ਕਰਕੇ ਅਸੀਂ ਦੋਨੇ ਫੋਰਮਾਂ ਵੱਲੋਂ ਜਿਹੜਾ ਉਹ ਆਗੂਆਂ ਨੂੰ ਜਿਹੜੇ ਇਸ ਅੰਦੋਲਨ 'ਚ ਸਰਗਰਮ ਹੈ ਗਿਆਰਾਂ ਮਹੀਨਿਆਂ ਤੋਂ, ਉਹਨਾਂ ਨੂੰ ਉਲਝਾਉਣ ਦੀ ਖਾਤਰ ਜਿਹੜੀ ਧਾਰਾ ਲਾਈ ਹੈ, ਇਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਉਹ ਧਾਰਾ ਖਤਮ ਕਰੇ। ਜੇ ਕਿਸੇ ਦੇ ਆਗੂ ਦੀ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਦੋਨਾਂ ਫੋਰਮਾਂ ਵੱਲੋਂ ਇਹਦਾ ਡਟ ਕੇ ਵਿਰੋਧ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ।